ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇੱਥੇ ਆਪਣੀ ਸੀਗੀ ਮੂੰਗੀ, ਮੂੰਗੀ ਵੱਢੀ ਸੀ, ਅੱਜ ਵੱਟਾਂ ਪਾਉਣ ਆਏ ਕਿਉਂਕਿ ਲਾਈਟ ਲੂਟ ਨਹੀਂ ਚੱਲਦੀ, ਕਿਉਂਕਿ ਗਰਮੀ ਵਾਲੀ ਲਾਈਟ ਚੱਲਣੀ ਵੀ ਨਹੀਂ। ਬਸ ਹਜੇ ਵੀ ਤੇਰਾ ਥੋੜਾ ਜਿਹਾ ਇੱਧਰ ਨੂੰ ਰੱਖੀ ਟਰੈਕਟਰ, ਉਹ ਖੰਭਾ ਜਿਹੜਾ ਖੜਾ ਥੱਲੇ ਕਰਦੇ ਆਲ, ਉਹਨੂੰ ਲੀਵਰ ਨੂੰ ਥੱਲੇ ਕਰ, ਉਹਨੂੰ ਥੱਲੇ ਕਰ ਲੀਵਰ ਨੂੰ, ਪਰਲੇ ਨੂੰ, ਪਰਲੇ ਨੂੰ, ਪਰਲੇ ਲੀਵਰ ਨੂੰ ਥੱਲੇ, ਇੱਧਰਲੇ ਨੂੰ ਥੱਲੇ ਕਰ ਦੇ। ਹਾਂ, ਅੱਜ ਕੱਲ ਦੇ ਨਾ ਨੱਬੇ ਪਰਸੈਂਟ ਬੰਦਿਆਂ ਨੂੰ ਨਹੀਂ ਮੈਨੂੰ ਲੱਗਦਾ ਇਹ ਗੱਲ ਦਾ ਪਤਾ ਹੋਣਾ ਵੀ ਜਿਹੜੇ ਡਰਾਈਵਰੀ ਕਰਦੇ ਆ ਕਿ ਕੰਟਰੋਲ ਕੀਤੋਂ ਕਰਨਾ ਤੇ ਲੈਫਟ ਕੀਤੋਂ ਚੱਕਣੀ। ਉਹਨਾਂ ਨੂੰ ਕੰਟਰੋਲ ਵਾਲੇ ਲੀਵਰ ਦਾ ਤਾਂ ਮਤਲਬ ਹੀ ਨਹੀਂ ਪਤਾ ਵੀ ਕੰਟਰੋਲ ਕਿਤੋਂ ਕਰਨਾ। ਇਹੋ ਜਿਹਾ ਕੰਮ ਜੀ ਤੋਂ ਲੈਫਟ ਚੱਕਦੇ ਆ ਉਹ ਤੋਂ ਹੀ ਉੱਤੇ ਚੱਕੀ ਜਾਣ। ਓਏ ਦੇਖ ਲੈ ਗੁਗਨੀ ਬਾਈ ਕੱਢਦਾ ਨਾ ਔਲੇ ਸਿੱਧੇ, ਸਾਡਾ ਵੱਟਾਂ ਪਾਉਂਦਾ ਨਾ ਸਿੱਧੀਆਂ ਗੁਗਨੀ ਬਾਈ, ਬਹੁਤ ਵੱਡੀ ਤਕੜੀ ਵੱਟ ਪਾ ਦਿੰਦਾ ਇਹ ਜਿਹਨੂੰ। ਬਸ ਦੋ ਕਿਆਰੇ ਇੱਥੋਂ ਕਰਤੇ ਟੇਢੇ ਜੇ, ਇੱਕ ਕਿਆਰਾ ਆਹ ਹੋ ਜੂਗਾ ਤੇ ਇੱਕ ਕਿਆਰਾ ਆਹ ਬਣ ਜੂਗਾ। ਆਹ ਥੋੜਾ ਵੱਡਾ ਹੋ ਜੂ, ਮੁੜ ਕੇ ਤਾਂ ਇਕੱਠੀ ਚੱਲੀ ਜਾਣੀ, ਇੱਕ ਵਾਰ ਭਰਨ ਤੇ ਹੀ ਆ ਬਸ। ਉਹ ਬੰਦੇ ਲੱਗੇ ਆ ਵੱਟ ਬੰਨਾ ਕਰਨ, ਸਾਫ਼ ਕਰਕੇ ਸਾਰਾ ਕੁਝ ਕਰ ਦੇਣਗੇ ਬਸ। ਇਹ ਨਾ ਦਿਹਾੜੀ 'ਚ ਦੋ ਜੀ ਤਿੰਨ ਵਾਰ ਖੜਦਾ ਕਟਰ, ਇਹ ਦੋ ਤੋਂ ਤਿੰਨ ਵਾਰ ਖੜਦਾ ਦਿਹਾੜੀ ਦੇ ਵਿੱਚ। ਆਹ ਕਿਰਪਾਨਾਂ ਹੀ ਵਿੰਗੀਆਂ ਹੋਈ ਜਾਂਦੀਆਂ ਇਹਦੀਆਂ ਜਿਹੜੀਆਂ ਆਹ ਲੱਗੀਆਂ ਹੋਈਆਂ। ਅੱਜ ਤੀਜੀ ਹੋ ਗਈ। ਮੱਕੀ ਦੇ ਟਾਂਡੇ ਵਿੰਗੇ ਕਰ ਦਿੰਦੇ ਇਹਨੂੰ ਕਿਰਪਾਨਾਂ ਨੂੰ। ਉਹਦੇ ਖੋਲ ਕੇ ਲੱਗੇ।
ਹੋਊਗੀ ਹੈਗੀ ਹੀ ਮੈਨੂੰ ਲੱਗਦਾ ਝੋਲੇ ਜਿਹੇ ਚ।
ਉਹੀ ਦੇ ਦੇ, ਮੈਂ ਮੂੰਹ ਤਾਂ ਤਿੱਖਾ ਹੀ ਆ।
ਉਹੀ ਲਿਆ ਮੜਾ ਮੂੰਹ ਹੀ ਖੋਲਣਾ ਆਪਾਂ ਹੋਰ ਇਹਨੂੰ।
ਉਹ ਕਟਰ ਦਾ ਆਹੀ ਫਾਇਦਾ, ਨਾਲੇ ਕਿੰਨਾ ਪੁਰਾਣਾ ਵਾ ਫੇਰ ਵੀ ਸਾਲਾ ਕਦੇ ਉਹਨੂੰ ਕੁਛ ਹੁੰਦਾ ਵੀ ਜਾਣੀ ਕਿ ਕਦੇ ਨਹੀਂ ਹੋਇਆ ਇਹੋ ਜਿਹਾ ਕੁਛ ਹਨਾ। ਤੇ ਆਹ ਆ ਦੂਜਾ ਵਾ, ਇਹ ਰੋਜ਼ ਡੇਲੀ ਇੱਕ ਦੋ ਵਾਰ ਇੱਕ ਦੋ ਵਾਰ ਖੜਦਾ ਹੀ ਖੜਦਾ। ਕਦੀ ਕਿਰਪਾਨ ਵਿੰਗੀ ਹੋ ਗਈ, ਕਦੀ ਕੀ ਹੋ ਗਿਆ, ਕਦੀ ਕੀ ਹੋ ਗਿਆ, ਇਹੀ ਕੁਛ ਕਰੀ। ਉਹ ਦੇ ਚੈੱਕ ਕਰ ਲਓ ਉਹਦਾ ਤੋਰਾ, ਲੈ ਤੁਰਦੀ ਆ ਨਾ ਫਿਰਦੀ ਆ ਨਾ ਭੱਜੀ।
ਚਾਹੇ ਪੂਰਾ ਫੁੱਲ ਹਾਈ ਲਾਈ ਚੱਲੋ ਦੂਜਾ, ਤਾਂ ਵੀ ਐਨ ਪੂਰੀ ਫਿਰਦੀ ਆ। ਇਹਦਾ ਇਹ ਜਦੀ ਚੋਕ ਹੋ ਜਾਂਦਾ। ਉੱਧਰ ਟਰਾਲੀ ਤੁਸੀਂ ਖੜੀ ਆ ਆਪਣੀ, ਉਹਨੂੰ ਕੱਢਦੇ ਆ ਬਾਈ ਫੁੱਟੀ। ਤੇ ਇੱਧਰ ਭਰਨ ਲੱਗੀ ਹੋਈ ਆ, ਬਸ ਇੱਕ ਡੇਢ ਡਿੱਗ ਪੈਣਾ, ਭਰ ਜਾਣਾ ਇਹਨੇ। ਉੱਧਰ ਲੱਗੇ ਆਪਣੇ ਜਵਾਨ ਟਰੈਕਟਰ ਕੱਢਣ, ਮੈਨੂੰ ਪਤਾ ਵੀ ਨਹੀਂ ਨਿਕਲਣਾ, ਜਿੱਥੇ ਤੱਕ ਮੈਨੂੰ ਲੱਗਦਾ ਨਹੀਂ ਨਿਕਲਣਾ ਇਹਨਾਂ ਤੋਂ, ਟੱਕਰਾਂ ਮਾਰਨੇ। ਦੇਖਿਆ, ਮੈਂ ਤੁਹਾਨੂੰ ਦੱਸਤਾ ਸੀ ਨਾ ਪਹਿਲਾਂ ਕਿ ਮੇਰੇ ਤੋਂ ਬਿਨਾਂ ਨਹੀਂ ਨਿਕਲਣਾ ਇਹ। ਲਓ ਟਰੈਕਟਰ ਨਾਲ ਤਾਂ ਟੱਕਰਾਂ ਮਾਰ ਲਈਆਂ, ਨਹੀਂ ਨਿਕਲੀ ਟਰਾਲੀ। ਤੇ ਹੁਣ ਲੱਗਿਆ ਟੋਚਨ ਪਾ ਕੇ ਕੱਢਣ, ਕੰਬਾਈਨ ਵੀ ਮੰਗਾਈ ਆ, ਇੱਕ ਵੜਦੀ ਆ ਜਾਨੂੰ। ਅੱਜ ਹਾਲੈਂਡ ਹੀ ਹਾਲੈਂਡ ਕਰਤੀ, ਕਿਉਂਕਿ ਦੂਜੇ ਲੋਟ ਨਿਕਲਣਾ ਸੀਗਾ। ਪਹਿਲਾਂ ਟਰੈਕਟਰ ਨਾਲ ਤਾਂ ਮਾਰੀਆਂ ਟੱਕਰ। ਤੇਰੀ ਨਿਗਾਹ ਤੂੰ ਕਿੱਧਰ ਝਾਕਦਾ ਸੀ? ਤੇਰੇ ਟਰੈਕਟਰ ਪਾਉਣ ਦੇ ਤਾਂ ਲੋੜ ਹੀ ਨਹੀਂ ਪਈ, ਸਾਲਾ ਤੂੰ ਨਖਰੇ ਕਰਦਾ ਹੀ ਰਹਿ ਗਿਆ। ਹੁਣ ਚੱਲੇ ਆ ਉੱਧਰਲੀ ਮੋਟਰ ਤੇ ਵੱਢਣ, ਬਸ ਇੱਥੇ ਉਹ ਡੇਢ ਕੁ ਕਿੱਲਾ ਰਹਿ ਗਿਆ ਆਪਣਾ, ਉਹ ਵੱਢ ਕੇ ਉੱਧਰ ਚੱਲੇ ਆ ਵੱਢਣ। ਵੀ ਉੱਧਰ ਵੱਢਿਆ ਹੀ ਆ ਹੁਣ ਪਹਿਲਾਂ, ਫੇਰ ਦੇਖਦੇ ਆ। ਆਹ ਦੇਖ ਲਓ ਚੁੰਝਾਂ ਬਣਾਈਆਂ ਬਾਈ ਨੇ ਉਹਨੇ। ਆਹ ਦੇਖ ਲਓ ਉਹਦੇ ਨਾ ਉਹਦੇ ਆਹੀ ਕਿਰਪਾਨਾਂ ਟੁੱਟੀ ਜਾਂਦੀਆਂ ਤੇ ਇਹਦੇ ਕਿਰਪਾਨਾਂ ਦੇਖ ਲਓ, ਇਹਦੇ ਕਿਹੋ ਜਿਹੀਆਂ ਨੇ ਕਿਰਪਾਨਾਂ ਦੇਖ ਲਓ, ਉਹਦੇ ਇਹੀ ਟੁੱਟ ਟੁੱਟ ਕੇ ਡਿੱਗੀ ਜਾਂਦੀਆਂ ਕਿਰਪਾਨਾਂ। ਲਓ ਦੇਖਦੇ ਆ ਇਹਦਾ ਛਪੰਜਾ ਤੀਹ ਦਾ ਕੱਲੇ ਦਾ ਜ਼ੋਰ ਕਿਵੇਂ ਲਾਉਂਦਾ। ਟੋਚਨਾ ਕੱਢਤੀਆਂ, ਮੈਂ ਕਿਹਾ ਕੱਲਾ ਹੀ ਲਿਆ ਦੇਖਦੇ ਆ, ਫਸ ਗਿਆ ਫੇਰ ਪਾ ਲਾਂਗੇ।
ਆਉਂਦਾ ਨਾ ਬੜਕਾ ਮਾਰਦਾ ਸਾਲਾ, ਪਾੜ ਜੂ ਪਾੜ ਜੂ ਕਰਦਾ ਪਰ ਖੜਦਾ ਨਾ, ਨਾਂ ਨਹੀਂ ਲੈਂਦਾ। ਹੁਣ ਉਹਦਾ ਸੈੱਟ ਹੀ ਖਾਲ 'ਚ ਦਿੱਤੀ ਸੀ, ਬੱਸੋਂ ਹੀ ਬਾਹਰ ਕਰਤੀ ਤਾਂ ਉਹ 'ਚ ਕੋਈ ਗੱਲ ਨਹੀਂ ਸੀ। ਲਓ ਜੀ, ਅਖੀਰਲਾ ਰਹਿ ਗਿਆ ਆਪਣਾ ਡੇਢ ਕਿੱਲੇ ਦੇ, ਬਸ ਥੋੜੇ ਜਿਹੇ ਗੇੜੇ ਰਹਿ ਗਏ, ਇਹ ਵੱਢ ਕੇ ਚੱਲਦੇ ਆ ਉਧਰ। ਤੇ ਦਾਣੇ ਪਾਉਂਦੇ ਸੀ ਬਾਈ ਹੁਣੀ, ਗੁੱਲੀ ਨਿਕਲ ਗਈ ਉਹਦੀ। ਇੱਕ ਨਾ ਵੀਰ ਮੈਨੂੰ ਕਹਿੰਦਾ ਕਿ ਵੀਰੇ ਯਾਰ ਵੀ ਇਹ ਅੱਗ ਲਾਉਣ ਨਾਲ ਕਿਹੜਾ ਕੁਝ ਹੁੰਦਾ ਵਾ, ਵੀ ਤੁਸੀਂ ਆਰਾਮ ਨਾਲ ਅੱਗ ਲਾ ਸਕਦੇ ਹੋ, ਵੀ ਇਹਦਾ ਕਿਹੜਾ ਨੁਕਸਾਨ ਆ। ਵੀਰੇ ਯਾਰ ਜਦ ਹੁਣ ਮਨ ਦੇ ਵਿੱਚ ਬਿਠਾਈ ਲਿਆ ਵੀ ਆਪਾਂ ਅੱਗ ਨਹੀਂ ਲਾਉਣੀ, ਫੇਰ ਆਪਾਂ ਕਾਹਨੂੰ ਅਸੀਂ ਟੱਕਰਾਂ ਨਹੀਂ ਮਾਰਨੀਆਂ ਚਾਹੁੰਦੇ ਵੀ ਅੱਗ ਆਪਾਂ ਲਾਈਏ ਜਾਂ ਨਾ ਲਾਈਏ, ਹਨਾ। ਆਪਾਂ ਉਸ ਚੱਕਰ ਦਾ ਪੰਗਾ ਨਹੀਂ ਲੈਣਾ ਕਿ ਅੱਗ ਲਾਉਣ ਦਾ, ਹਨਾ। ਤਾਂ ਕਰਕੇ ਆਪਾਂ ਅੱਗ ਲਾਉਣ ਦੇ ਹੱਕ 'ਚ ਨਹੀਂ। ਠੀਕ ਆ, ਇਹ ਵੀਰੇ ਐਵੇਂ ਨਾ ਖਰਚਾ ਕੋਈ ਬਾਹਲਾ ਨਹੀਂ ਆਉਣਾ, ਕਿਉਂਕਿ ਦੇਖੋ ਇੱਕ ਵਾਰ ਤਾਂ ਆਪਣਾ ਮਲਚਰ ਬਚ ਗਿਆ, ਫਿਰ ਮਲਚਰ ਦੇ ਉੱਤੇ ਦੋ ਵਾਰ ਤਵੀਆਂ ਨਾਲ ਵਾਹੁਣਾ ਪੈਣਾ, ਹਨਾ। ਫਿਰ ਉਸ ਤੋਂ ਬਾਅਦ ਕੰਮ ਉਹ ਫੇਰ ਫੇਰ ਕੱਦੂ ਫੇਰ ਕਰਾਂਗੇ, ਹਨਾ, ਦੋ ਵਾਰ ਜਾਂ ਤਿੰਨ ਵਾਰ ਰੋਟਾਵੇਟਰ ਨਾਲ ਤਾਂ ਜਾ ਕੇ ਕੰਮ ਚੱਲਣਾ। ਤੇ ਹੁਣ ਐਵੇਂ ਅਸੀਂ ਬਸ ਜਿੱਥੇ ਜਿੱਥੇ ਵੱਟ ਪਾਉਣੀ ਆ ਵੱਟ ਪਾਈ ਜਾਂਦੇ ਆ, ਪਾਣੀ ਛੱਡ ਦੇਈਦਾ ਮਗਰ। ਹਜੇ ਲਾਈਟ ਨਹੀਂ ਆਉਂਦੀ ਸਹੀ ਤਰੀਕੇ ਨਾਲ, ਤਾਂ ਉਹਦੇ ਵਿੱਚ ਕੀ ਕਰੀਏ, ਹਨਾ। ਤੇ ਲਾਈਟ ਦਾ ਵੀ ਕੋਈ ਕਸੂਰ ਨਹੀਂ ਹੈਗਾ ਭਰਾਵੋ, ਗਰਮੀ ਇੰਨੀ ਆ ਤੇ ਕਿਵੇਂ ਚੱਲੂ, ਹਨਾ ਕੰਮ। ਤੇ ਤਾਂ ਕਰਕੇ ਵੀ ਇਹ ਇਹ ਅਸੀਂ ਪੰਗਾ ਨਹੀਂ ਲੈਂਦੇ, ਹਨਾ, ਕਿ ਇੱਦਾਂ ਐਵੇਂ ਸਾਨੂੰ ਖਰਚਾ ਘੱਟ ਲੱਗਦਾ ਵੀ ਯਾਰ ਐਵੇਂ ਸਹੀ ਆ। ਤੇ ਨੰਬਰ ਦੋ ਤੇ ਇਹਦਾ ਬੈਨੀਫਿਟ ਇਹ ਆ ਵੀਰੇ, ਖਾਦ ਬਹੁਤ ਲੱਗਣੀ ਆ ਇਹਨੂੰ ਨਾ, ਖਾਦ ਬਹੁਤ ਜ਼ਿਆਦਾ ਲੱਗਣੀ ਆ ਇਹਨੂੰ। ਤੁਸੀਂ ਦੇਖਿਓ, ਮੈਂ ਤੁਹਾਨੂੰ ਦਿਖਾਊਂਗਾ ਕਿ ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ, ਆਪਾਂ ਤਾਂ ਐਵੇਂ ਵੀਡੀਓ ਬਣਾਉਣੀ ਆ, ਕੋਈ ਗੱਲ ਨਹੀਂ। ਜਿੱਦਣ ਕੱਦੂ ਕਰੂੰਗਾ ਨਾ ਉੱਦਣ ਤੁਹਾਨੂੰ ਦਿਖਾਊਂਗਾ, ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ ਕਿ ਵੀਰੇ ਵੀ ਇਹ ਵੀ ਯਾਰ ਸਾਲੇ ਖੱਤਿਆਂ 'ਚ ਤਾਂ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਕੁਛ ਸੀਗਾ। ਠੀਕ ਨਹੀਂ, ਤੁਹਾਡੇ ਮੂਹਰੇ ਕਰਕੇ ਦਿਖਾਵਾਂਗੇ। ਤੇ ਉਹ ਕੋਈ ਨਹੀਂ, ਆਪਾਂ ਨਹੀਂ ਕਿ ਆਪਾਂ ਥੋੜ੍ਹੀ ਕਿਸੇ ਨੂੰ ਕਹਿੰਦੇ ਆ ਵੀਰ ਵੀ ਤੁਸੀਂ ਅੱਗ ਨਾ ਲਾਓ, ਜਿਹਨੇ ਲਾਉਣੀ ਆ ਲਾਓ ਯਾਰ, ਖੁਸ਼ ਹੋ ਕੇ ਲਾਓ, ਜਿਵੇਂ ਮਰਜ਼ੀ ਲਾਓ ਅੱਗ, ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ। ਠੀਕ ਹਾਂ ਤੇ ਕਈ ਵਾਰ ਨਾ ਆਪਦੀ ਨਜ਼ਰ ਹੀ ਲੱਗ ਜਾਂਦੀ ਆ।
ਨਾਲ ਤਾਂ ਲਾਣ ਨੂੰ
ਜੈਕ ਦਾ ਉਹ ਨਿਕਲ ਗਈ ਪੈਨ। ਨਹੀਂ ਕਿ ਤੁਹਾਡਾ ਕਲੰਪ ਡਿੱਗਿਆ ਹੋਊ ਭਰਾਵੋ, ਇਹਦਾ ਜਿਹੜੇ ਪੱਤੀ ਪਾਈ ਹੋਈ ਸੀ।
ਕਿਹੜਾ ਜੀ? ਨਹੀਂ ਨਹੀਂ, ਇਹਨੂੰ ਹੈ ਨਹੀਂ ਸੀ ਕਲੰਪ।
ਉਹ ਤਾਂ ਹੈ ਨਹੀਂ।
ਫੇਰ ਉਹਦਾ ਬਣਾ ਕੇ ਪਾਉਣੀ ਸੀ, ਹੈ ਨਹੀਂ ਸੀ, ਉਹੀ ਕਹਿ ਦਿੰਦੇ ਆ, ਹੈ ਨਹੀਂ ਸੀ।
ਅੱਛਾ ਬਣਾ
ਤੁਹਾਡੀ ਡਿੱਗੀ ਆ, ਐ ਨਾ ਕਹੋ।
ਨਹੀਂ, ਸਾਫ ਤੋਂ ਪਹਿਲੇ ਹੀ ਵੱਡੇ ਕੀ ਹੋਊ।
ਇਹ ਤੁਸੀਂ ਨਹੀਂ ਧਿਆਨ ਦਿੱਤਾ ਫਿਰ ਬਾਈ। ਨਹੀਂ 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 ਨਾ, ਇਹ ਤਾਂ ਜਿਹੜੇ ਸਾਲ ਆਪਾਂ ਕੰਬਾਈਨ ਇਹ ਲਈ ਆ ਹਨਾ।
ਨਹੀਂ, ਹੋਊਗੀ ਤਾਂ ਸਹੀ, ਪਰ ਹੈ ਨਹੀਂ ਸੀ ਉਦੋਂ।
ਨਹੀਂ ਯਾਰ ਬਾਈ ਸੀਗੀ, ਨਹੀਂ
ਝੋਨੇ ਮੁੱਕੇ ਵੀ ਹੈ ਨਹੀਂ ਸੀ।
ਆਹ ਰੱਸਾ ਨਾ
ਯਾਰ ਸੀਗੀ ਬਾਈ, ਇਹ ਤੂੰ ਭੁੱਲਦਾ ਹੁਣ ਨਾ।
ਨਹੀਂ ਬੋਲਦਾ ਨਹੀਂ ਮੈਂ।
ਗੁਰਮੇਲ ਬਾਈ ਹੁਣਾਂ ਨੇ ਉਹਦੇ ਪਾਈ ਆ ਲਿਆ ਕੇ, ਉਹਦੇ ਵੀ ਬਣਾ ਕੇ ਪਾਈ ਸੀ ਪਿਛਲੇ ਸਾਲ, ਇਹਦੇ ਉਦੋਂ ਪਹਿਲੇ ਸਾਲ ਹੀ ਦੋਨੇ ਇਕੱਠੇ ਕਰਕੇ ਇਹਨਾਂ ਦੇ ਨਾ ਇੱਕ ਪੱਤੀ ਪਾਈ ਹੋਈ ਸੀ ਆਪਣੀ, ਫਿਰ ਤੁਹਾਡੀ ਪੱਤੀ ਉਹ ਡਿੱਗੀ ਆ।
ਇੱਥੇ ਬਾਅਦ ਦੋਨਾਂ ਨੂੰ ਯਾਰ ਇੱਥੇ ਜੁਆਇੰਟ ਕਰਕੇ ਹੁਣ ਹੁਣ ਨਹੀਂ ਹਿਲਾਉਣਾ, ਇਹ ਜਮਾ ਇੱਥੇ ਹੀ ਰਹਿਣ ਦੇਣਾ।
ਇਹ ਪੈਨ ਟੁੱਟੀ ਤਾਂ ਵਾ ਫਿਰ ਤੁਹਾਡੀ।
ਆਪਾਂ ਹੁਣ ਹੁਣ ਪਾ ਬਣਾ ਕੇ ਪਾ
ਇਹਦੇ ਸਪੋਰਟ ਇਹਦੀ
ਹੁਣ ਇਹਨੂੰ ਬਣਾ ਕੇ ਨਾ
ਦਿੰਦੇ ਆ
ਸਪੋਰਟ ਵੀ
ਦੋ ਪੱਤੀਆਂ ਲਾ ਕੇ ਹਲੇ।
ਐ ਸਪੋਰਟ ਕਰਕੇ, ਹਾਂ ਵਿੱਚ ਦੀ ਨਟ ਪਾਓ ਉਹਦੇ, ਉਹ ਡਿੱਗੀ ਆ ਤੁਹਾਡੀ ਪੱਤੀ ਫਿਰ, ਉਹ ਨਹੀਂ ਹੋਇਆ। ਤੇਲ ਤੂਲ ਤਾਂ ਨਹੀਂ ਲੀਕ ਹੋਣ ਦਾ ਡਰ?
ਉਹਦੇ ਸੀਲ ਸੂਲ ਲੀਕ ਹੋ ਗਈ ਫੇਰ।
ਨਹੀਂ ਹੁਣ ਲੈਫਟ ਉੱਤੇ ਚੱਕਿਓ ਹੀ ਨਾ ਹੋਰ।
ਨਹੀਂ, ਹੁਣ ਕੁਛ ਵੀ ਨਹੀਂ ਕਰਨਾ,
ਨਹੀਂ ਨਹੀਂ, ਹੁਣ ਤਾਂ ਨਹੀਂ ਜੀ।
ਹਾਂ ਲੈਫਟ ਉੱਤੇ ਚੱਕੋ ਨਾ, ਖਾਲੀ ਕਰ ਦੋ, ਉੱਤੇ ਫਾਰਮ ਤੇ ਲਿਜਾ ਕੇ ਉਹ ਮਗਰਲੀ ਗੁੱਲੀ ਵੱਢ ਦੋ ਜਿਹੜੀ ਵਿੱਚ ਫਸੀ ਹੋਈ ਆ।
ਲੈਫਟ ਨੂੰ ਛੇੜਨਾ ਹੀ ਨਹੀਂ। ਉਹ ਗੁੱਲੀ ਫੁੱਟ ਗਈ ਕੰਮ ਹੋ ਗਿਆ, ਨਹੀਂ ਹਜੇ ਡਿੰਗੀ ਹੁੰਦੀ।
ਨਹੀਂ ਬਿੰਗੀ ਇਹ ਤੁਹਾਡਾ ਨਾ ਕਲੈਂਪ ਡਿੱਗਣ ਵਾਲੀ ਹੋਈ ਆ ਬਾਈ, ਉਹ ਜਿਹੜਾ ਵਿਚਾਲਦਾ।
ਕਿਵੇਂ ਹੁਣ ਕਲੰਪ ਡਿੱਗਿਆ?
ਹਾਂ ਨਹੀਂ ਨਹੀਂ ਮੰਨ ਚਾਹੇ ਨਾ ਮੰਨ।
ਨਹੀਂ, ਹੁਣ ਥੋੜੋ ਡਿੱਗਿਆ ਕਲੰਪ। ਨਹੀਂ ਨਹੀਂ, ਮੈਂ ਕਹਿੰਦਾ ਬਈ ਸਵਾਲ ਹੀ ਨਹੀਂ ਪੈਦਾ। ਪਹਿਲਾਂ ਝੋਨੇ ਝਾਨੇ ਚ ਡਿੱਗਿਆ ਹੋਣਾ।